ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 5994 ਦੇ ਸੰਬੰਧ ਵਿੱਚ। ਇਹ ਇੱਕ ਡਿਸਕਸ਼ਨ ਵੀਡੀਓ ਹੈ ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ETT 5994 ਦੇ ਸੰਬੰਧ ਵਿੱਚ ਸਟੇਸ਼ਨ ਚੁਆਇਸ ਕਦੋਂ ਹੋਣਗੇ, joining ਕਦੋਂ ਹੋਵੇਗੀ, ਭਰਤੀ ਕਦੋਂ ਪੂਰੀ ਹੋਵੇਗੀ, ਭਰਤੀ ਇੰਨੀ ਲੇਟ ਕਿਉਂ ਹੋ ਰਹੀ ਹੈ, ਤਾਂ ਇਸ ਦੇ ਬਾਰੇ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 5994 ਦੇ ਸੰਬੰਧ 'ਚ ਗੱਲ ਕਰਾਂਗੇ। ਜਿਵੇਂ ਕਿ ਆਪਾਂ ਜਾਣਦੇ ਹਾਂ, 5994 ਭਰਤੀ ਜਿਹੜੀ 2022 ਦੇ ਵਿੱਚ ਇਸ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਤੇ 2022 ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਇਸ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਤੇ ਇਲੈਕਸ਼ਨ ਤੋਂ ਬਾਅਦ 2022 ਦੇ ਵਿੱਚ ਇਸ ਦਾ ਜਿਹੜਾ ਪੇਪਰ ਕੰਡਕਟ ਕਰਵਾਇਆ ਗਿਆ। ਪਰ ਪੇਪਰ ਕੰਡਕਟ ਕਰਵਾਉਣ ਤੋਂ ਬਾਅਦ ਲਗਭਗ ਤੁਸੀਂ 2022 ਚਲਾ ਗਿਆ ਪੂਰਾ, 2023 ਤੇ 2024 ਵੀ ਪੂਰਾ ਹੋ ਚੁੱਕਾ ਹੈ ਤੇ 2025 ਆ ਚੁੱਕਾ ਹੈ, ਪਰ ਅਜੇ ਤੱਕ ਜਿਹੜੀ ਇਸ ਦੀ ਭਰਤੀ ਕੰਪਲੀਟ ਨਹੀਂ ਕੀਤੀ ਗਈ। ਜਿਵੇਂ ਕਿ ਆਪਾਂ ਜਾਣਦੇ ਹਾਂ, ਗੰਭੀਰਪੁਰ ਵਿੱਚ ਟੈਂਕੀ 'ਤੇ ਕੁਝ ਸਾਥੀ ਚੜ੍ਹੇ ਸੀ, 6 ਸਾਥੀ, ਤੇ ਉਹਨਾਂ ਨੂੰ ਟੈਂਕੀ ਤੋਂ ਉਤਾਰਨ ਵਾਸਤੇ ਤਾਂ ਸਰਕਾਰ ਨੇ ਇੱਕ ਲਾਰਾ ਲਾ ਦਿੱਤਾ ਸੀ। ਮੈਂ ਉਸ ਦਿਨ ਵੀ ਕਿਹਾ ਸੀ ਵੀ ਸਰਕਾਰ 'ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਸਰਕਾਰ ਸਿਰਫ ਲਾਰੇ ਹੀ ਲਾਉਂਦੀ ਹੈ। ਤਾਂ ਇਹ ਵੀ ਇੱਕ ਲਾਰਾ ਹੀ ਨਿਕਲਿਆ। ਜਿਵੇਂ ਕਿ ਉਹਨਾਂ ਨੇ ਕਿਹਾ ਸੀ 31 ਦਸੰਬਰ 2024 ਨੂੰ ਜਿਹੜੀਆਂ ਨੇ ਸਟੇਸ਼ਨ ਚੁਆਇਸ ਦੀਆਂ ਲਿਸਟਾਂ ਪਾ ਦਿੱਤੀਆਂ ਜਾਣਗੀਆਂ, ਪਰ ਅਜੇ ਤੱਕ ਜਦੋਂ ਤੱਕ ਮੈਂ ਵੀਡੀਓ ਬਣਾ ਰਿਹਾ ਤਾਂ ਅੱਜ 2 ਤਰੀਕ ਤੱਕ ਕੋਈ ਵੀ ਲਿਸਟ ਜਿਹੜੀ ਜਾਰੀ ਨਹੀਂ ਕੀਤੀ ਗਈ, ਕੋਈ ਵੀ ਸਟੇਸ਼ਨ ਚੁਆਇਸ ਦੀ ਜਿਹੜੀ ਇਹ ਪੋਰਟਲ ਨੂੰ ਓਪਨ ਨਹੀਂ ਕੀਤਾ ਗਿਆ। ਤਾਂ ਸਰਕਾਰ ਦਾ ਇਹ ਮਨਸ਼ਾ ਸਾਫ਼ ਜ਼ਾਹਿਰ ਨਜ਼ਰ ਆ ਰਹੀ ਹੈ ਕਿ ਸਰਕਾਰ ਭਰਤੀ ਕੰਪਲੀਟ ਨਹੀਂ ਕਰਨਾ ਚਾਹੁੰਦੀ। ਇਸ ਦੇ ਕਈ ਕਾਰਨ ਨੇ, ਕਿਉਂ ਇੰਨਾ ਡਿਲੇ ਹੋਇਆ, ਕਿਉਂ ਇੰਨੀ ਲੇਟ ਭਰਤੀ ਹੋਈ। ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਜਿਹੜੇ ਕੋਰਟ ਕੇਸ, ਬਹੁਤ ਸਾਰੇ ਕੋਰਟ ਕੇਸ ਲੱਗ ਗਏ ਸੀ, ਜਿਸ ਕਾਰਨ ਭਰਤੀ ਜਿਹੜੀ ਇੰਨੀ ਲੰਬੀ ਲਟਕ ਗਈ। ਸਰਕਾਰ ਤਾਂ ਚਾਹੁੰਦੀ ਸੀ, ਸਰਕਾਰ ਆਪਾਂ ਜਾਣਦੇ ਹਾਂ, ਸਰਕਾਰ ਤਾਂ ਜਿੰਨਾ ਵੀ ਲੇਟ ਹੋਵੇ ਉਨਾ ਹੀ, ਕਿਉਂਕਿ ਸਰਕਾਰ ਤਨਖਾਹਾਂ ਨਹੀਂ ਦੇਣਾ ਚਾਹੁੰਦੀ, ਸਰਕਾਰ ਕੋਲ ਪਹਿਲਾਂ ਹੀ ਕੁਛ ਨਹੀਂ ਹੈ, ਤਾਂ ਇਸ ਲਈ ਸਰਕਾਰ ਭਰਤੀ ਨੂੰ ਲੇਟ ਕਰਨਾ ਚਾਹੁੰਦੀ ਹੈ। ਤਾਂ ਜਿਹੜੇ ਕੇਸ ਲੱਗਣ ਕਾਰਨ ਭਰਤੀ ਲੇਟ ਹੋ ਗਈ, ਸਰਕਾਰ ਕੋਲ ਇੱਕ ਬਹਾਨਾ ਮਿਲ ਗਿਆ। ਤਾਂ ਹੁਣ ਜਿਹੜਾ ਇੱਕ ਲਿਸਟਾਂ ਜਿਹੜੀਆਂ ਜਾਰੀ ਕਰਨ ਦੀ ਫਿਰ 31 ਤਰੀਕ ਦੀ ਜਿਹੜੀ ਗੱਲ ਕਹੀ ਸੀ ਤਾਂ ਉਹ ਵੀ ਨਹੀਂ ਕੀਤੀ ਗਈ। ਤਾਂ ਹੁਣ ਕਦੋਂ joining ਹੋਏਗੀ, ਕਦੋਂ ਪੂਰੀ ਹੋਏਗੀ ਭਰਤੀ, ਇਸ ਦੇ ਬਾਰੇ ਵਿੱਚ ਤਾਂ ਸਾਥੀਓ ਤੁਹਾਨੂੰ ਸਾਰਿਆਂ ਨੂੰ ਇਸ ਦੇ ਵਿੱਚ ਸੰਘਰਸ਼ ਕਰਨਾ ਪਵੇਗਾ, ਕਿਉਂਕਿ ਬਹੁਤ ਹੀ ਘੱਟ ਕੈਂਡੀਡੇਟ ਜਿਹੜੇ ਨੇ ਉਹ ਆਪਣਾ ਸੰਘਰਸ਼ ਕਰ ਰਹੇ ਨੇ। ਕੁਛ ਚੰਦ ਕੁ ਲੋਕ ਨੇ ਜਿਹੜੇ ਇਸ ਦੇ ਬਾਰੇ ਵਿੱਚ ਸੰਘਰਸ਼ ਕਰ ਰਹੇ ਨੇ ਅਤੇ ਬਾਕੀ ਜਿਹੜੇ ਨੇ ਆਪਣੇ ਘਰਾਂ ਵਿੱਚ ਬੈਠੇ ਹੋਏ ਨੇ। ਤਾਂ ਤੁਹਾਨੂੰ ਘਰਾਂ ਵਿੱਚੋਂ ਸਾਰਿਆਂ ਨੂੰ ਨਿਕਲਣਾ ਪਵੇਗਾ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਬਿਨਾਂ ਜਿਹੜੇ ਧਰਨਿਆਂ ਤੋਂ, ਬਿਨਾਂ ਕੁਛ ਮੰਗ ਤੋਂ ਜਿਹੜੇ ਨਹੀਂ ਦਿੰਦੀ। ਇਸ ਲਈ ਤੁਸੀਂ ਜਦੋਂ ਤੱਕ ਇਸ ਦੇ ਬਾਰੇ ਵਿੱਚ ਸਰਕਾਰ 'ਤੇ ਦਬਾਅ ਨਹੀਂ ਬਣਾਓਗੇ ਤਾਂ ਸਰਕਾਰ ਭਰਤੀ ਪੂਰੀ ਕਰਨ ਵਾਲੀ ਨਹੀਂ ਹੈ। ਇਸ ਲਈ ਜਿਹੜੀ 31 ਤਰੀਕ ਵੀ ਬੀਤ ਚੁੱਕੀ ਹੈ, ਅਜੇ ਤੱਕ ਕੋਈ ਵੀ ਪੋਰਟਲ ਓਪਨ ਨਹੀਂ ਹੋਇਆ, ਤਾਂ ਕਿਵੇਂ ਪੋਰਟਲ ਓਪਨ ਕਰਵਾਉਣ ਲਈ ਤੁਹਾਨੂੰ ਫਿਰ ਸੰਘਰਸ਼ ਕਰਨਾ ਪਵੇਗਾ। ਤਾਂ ਆਪਾਂ joining ਕਦੋਂ ਤੱਕ ਹੋਵੇਗੀ? ਅਤੇ ਆਪਾਂ ਉਮੀਦ ਕਰ ਸਕਦੇ ਹਾਂ ਕਿ ਅਗਲੇ 15 ਦਿਨਾਂ, 20 ਦਿਨਾਂ ਤੱਕ ਜਿਹੜੇ ਜੇ ਤੁਸੀਂ ਸੰਘਰਸ਼ ਕਰੋਗੇ ਤਾਂ joining ਹੋ ਸਕਦੀ ਹੈ।